ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ 677 ਤੇ ਸੁਭਾਇਮਾਨ ਅਕਾਲ ਪੁਰਖ ਏਕ ਹੈ। ਕਣ ਕਣ ਵਿੱਚ ਰਮਿਆ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਬਖਸ਼ਿਸ਼ ਕਰਦੇ ਹਨ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਸਾਹਿਬ ਕਹਿੰਦੇ, ਹੇ ਪਰਮਾਤਮਾ, ਮੇਰੇ ਹਿਰਦੇ ਰੂਪੀ ਘਰ ਦੇ ਵਿੱਚ ਅਤੇ ਸੰਸਾਰ ਦੇ ਵਿੱਚ ਵੀ ਆਪ ਹੀ ਮੇਰੇ ਅੰਗ ਸੰਗ ਹੋ ਤੇ ਮੈਨੂੰ ਆਪ ਜੀ ਦਾ ਹੀ ਭਰੋਸਾ ਹੈ, ਕਿਉਂਕਿ ਆਪ ਜੀ ਹਮੇਸ਼ਾ ਹੀ ਆਪਣੇ ਸੇਵਕ ਤੇ ਅੰਗ ਸੰਗ ਰਹਿੰਦੇ ਹੋ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਹੇ ਪ੍ਰਾਣਾਂ ਦੇ ਪਤੀ ਪਰਮਾਤਮਾ, ਮੇਰੇ ਉੱਤੇ ਕਿਰਪਾ ਕਰੋ ਕਿ ਮੈਂ ਆਪ ਜੀ ਦੇ ਨਾਮ ਦੇ ਵਿੱਚ ਹੀ ਰੰਗਿਆ ਰਵਾਂ। ਜਨ ਕੋ ਪ੍ਰਭ ਆਪਣੇ ਕਾ ਤਾਣ, ਕਿਉਂਕਿ ਮੈਨੂੰ ਆਪ ਜੀ ਦੇ ਨਾਮ ਦਾ ਹੀ ਆਸਰਾ ਹੈ ਤੇ ਆਪ ਜੀ ਦੀ ਹੀ ਤਾਕਤ ਮੇਰੇ ਅੰਦਰ ਕੰਮ ਕਰ ਰਹੀ ਹੈ। ਜੋ ਤੂੰ ਕਰੈ ਕਰਾਵੈ ਸੁਆਮੀ, ਸਾ ਮਸਲਤ ਪ੍ਰਵਾਨ। ਆਪ ਜੀ ਜੋ ਕਰਾਉ ਰਹੇ ਹੋ, ਕਰਾਉਂਦੇ ਹੋ, ਮੈਨੂੰ ਹਮੇਸ਼ਾ ਹੀ ਸਿਰ ਮੱਥੇ ਪ੍ਰਵਾਨ ਹੈ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਮੇਰੀ ਇੱਜ਼ਤ ਪਤ ਆਪ ਜੀ ਦੇ ਹੱਥ ਦੇ ਵਿੱਚ ਹੈ ਅਤੇ ਆਪ ਜੀ ਸੰਸਾਰ ਦੇ ਧਨੀ ਹੋ, ਮਾਲਕ ਹੋ, ਧਰਤੀ ਦੇ ਪਾਲਣਹਾਰ ਹੋ ਤੇ ਗੁਣਾਂ ਦੀ ਖਾਣ ਹੋ। ਇਸ ਕਰਕੇ ਮੇਰੀ ਇੱਜ਼ਤ ਪਤ ਆਪ ਜੀ ਹੀ ਢੱਕਦੇ ਹੋ। ਚਰਨ ਸ਼ਰਨ ਨਾਨਕ ਦਾਸ, ਹਰ ਹਰ ਸੰਤੀਏ ਬਿਧ ਜਾਤੀ। ਦਾਸ ਨਾਨਕ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹੈ, ਇੱਕ ਦਾਸ ਬਣ ਕੇ ਆਇਆ ਹੈ। ਇਸ ਕਰਕੇ ਮੈਨੂੰ ਆਪ ਜੀ ਦਾ ਹੀ ਭਰੋਸਾ ਹੈ ਤੇ ਆਪ ਜੀ ਦੀ ਹੀ ਤਾਕਤ ਮੇਰੇ ਅੰਦਰ ਕੰਮ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।